ਸਾਰਿਆਂ ਤੋਂ ਪਹਿਲਾਂ ਤਾਂ ਜਿੰਨੇ ਵੀ ਮੇਰੇ ਚੈਨਲ ਦੇ ਨਾਲ ਵਿਰਾਸਤੀ ਖੇਡਾਂ ਦੇ ਸ਼ੌਕੀਨ ਜੁੜੇ ਹੋਏ ਨੇ ਵੀਰੇ, ਮੈਂ ਤੁਹਾਡੇ ਸਾਰਿਆਂ ਤੋਂ ਖਿਮਾ ਦਾ ਅਜਾਜਕ ਹਾਂ। ਜਿੰਨੇ ਵੀ ਵਿਰਾਸਤੀ ਖੇਡਾਂ ਦੇ ਸ਼ੌਕੀਨ, ਕਬੂਤਰਾਂ ਵਾਲੇ ਹੋ ਗਏ, ਘੋੜਿਆਂ ਵਾਲੇ, ਬਲਦਾਂ ਵਾਲੇ, ਡੌਗਾਂ ਦੇ ਸ਼ੌਕੀਨ, ਚਾਹੇ ਕੁੱਕੜਾਂ ਵਾਲੇ ਹੋ ਗਏ ਵੀਰ, ਜਿੰਨੇ ਵੀ ਤੁਸੀਂ ਵਿਰਾਸਤੀ ਖੇਡਾਂ ਦੇ ਨਾਲ ਜੁੜੇ ਹੋਏ ਹੋ, ਮੇਰੇ ਚੈਨਲ ਦੇ ਨਾਲ ਜੁੜੇ ਹੋਏ ਹੋ, ਮੈਂ ਖਿਮਾ ਦਾ ਅਜਾਜਕ ਹਾਂ। ਮੈਨੂੰ ਮਾਫ ਕਰਨਾ ਭਰਾਵੋ, ਮੇਰੇ ਤੋਂ ਵੀਡੀਓ ਪਾਉਣ ਦੇ ਵਿੱਚ ਥੋੜ੍ਹੀ ਜਿਹੀ ਦੇਰੀ ਹੋ ਗਈ। ਕੁਝ ਕੰਮਾਂ ਕਾਰਾਂ ਦੇ ਵਿੱਚ ਵੀਰੇ ਬਿਜੀ ਸੀਗਾ, ਘਰ ਦੀਆਂ ਪ੍ਰੋਬਲਮਾਂ ਦੇ ਵਿੱਚ ਥੋੜ੍ਹਾ ਜਿਹਾ ਬਿਜੀ ਸੀ, ਤਾਂ ਖਿਮਾ ਦਾ ਅਜਾਜਕ ਹਾਂ। ਬਾਕੀ ਆਪਣੀਆਂ ਵਿਰਾਸਤੀ ਖੇਡਾਂ ਜਿੰਦਾਬਾਦ, ਆਪਣੀਆਂ ਵਿਰਾਸਤੀ ਖੇਡਾਂ ਜਿੰਦਾਬਾਦ। ਤੁਸੀਂ ਸਾਰੇ ਬਹੁਤ ਹੀ ਵਧਾਈ ਦੇ ਪਾਤਰ ਹੋ, ਜਿੰਨੇ ਵੀ ਵਿਰਾਸਤੀ ਖੇਡਾਂ ਦੇ ਸ਼ੌਕੀਨ ਨੇ, ਕਿਉਂਕਿ ਆਪਣੀਆਂ ਵਿਰਾਸਤੀ ਖੇਡਾਂ ਨੂੰ ਮਨਜ਼ੂਰੀ ਮਿਲ ਚੁੱਕੀ ਆ, ਆਪਣੀਆਂ ਵਿਰਾਸਤੀ ਖੇਡਾਂ ਦੁਬਾਰਾ ਤੋਂ ਬਹਾਲ ਹੋ ਗਈਆਂ। ਜਿਹੜੇ ਜਿਹੜੇ ਵੀਰਾਂ ਨੇ, ਜਿੰਨੇ ਵੀ, ਹੁਣ ਮੈਂ ਨਾਂ ਲੈਣ ਲੱਗ ਗਿਆ ਤਾਂ ਵੀਡੀਓ ਬਹੁਤ ਲੰਬੀ ਹੋ ਜਾਣੀ ਆ। ਜਿਹੜੇ ਵੀ ਕਬੂਤਰਬਾਜ਼ ਵੀਰਾਂ ਨੇ, ਘੋੜਿਆਂ ਵਾਲਿਆਂ ਨੇ, ਕੁੱਤਿਆਂ ਵਾਲਿਆਂ ਨੇ, ਮੁਰਗਿਆਂ ਵਾਲਿਆਂ ਨੇ, ਜਿੰਨੇ ਵੀ ਸ਼ੌਂਕੀ ਵੀਰਾਂ ਨੇ ਆਪਣਾ ਸਹਿਯੋਗ ਪਾਇਆ, ਇਹਨਾਂ ਖੇਡਾਂ ਨੂੰ ਬਹਾਲ ਕਰਨ ਦੇ ਵਿੱਚ ਆਪਣਾ ਸਹਿਯੋਗ ਦਿੱਤਾ, ਸਾਰੇ ਹੀ ਕਮੇਟੀ ਵਾਲੇ, ਵੱਡੇ ਵੱਡੇ ਸਤਿਕਾਰਯੋਗ ਕਬੂਤਰਬਾਜ਼, ਮੌਜੂਦਾ ਸਰਕਾਰ ਸ੍ਰੀ ਭਗਵੰਤ ਮਾਨ ਸਾਹਿਬ, ਉਹਨਾਂ ਦਾ ਵੀ ਕੋਟੀ ਕੋਟਨ ਧੰਨਵਾਦ, ਮੌਜੂਦਾ ਸਰਕਾਰ ਦਾ ਵੀ, ਕਿਉਂਕਿ ਸਾਡੀ ਵਿਰਾਸਤੀ ਖੇਡਾਂ ਦੀ ਜਿਹੜੀ ਅਰਜ਼ੀ ਆ, ਉਹਨੂੰ ਮਨਜ਼ੂਰੀ ਮਿਲੀ ਆ। ਹੋਰ ਵੀ ਜਿੰਨੇ ਵਿਰਾਸਤੀ ਖੇਡਾਂ ਬਹਾਲ ਕਰਨ ਦੇ ਵਿੱਚ ਜਿਹੜੇ ਜਿਹੜੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ, ਭੈਣਾਂ ਭਰਾਵਾਂ ਦਾ, ਜਿੰਨੇ ਵੀ ਵਿਰਾਸਤੀ ਖੇਡਾਂ ਨੂੰ ਬਹਾਲ ਕਰਨ ਦੇ ਵਿੱਚ ਜਿਹੜੇ ਜਿਹੜੇ ਵੀਰ ਨੇ ਵੀ ਸਹਿਯੋਗ ਦਿੱਤਾ, ਸਹਿਯੋਗ ਪਾਇਆ, ਹਾਅਰਾ ਨਾਅਰਾ ਮਾਰਿਆ, ਮੇਰੇ ਵੱਲੋਂ ਬਾਈ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਬਾਈ ਸਾਰਿਆਂ ਨੂੰ। ਇੱਕ ਵਾਰ ਫੇਰ ਤੋਂ ਆਪਣੀਆਂ ਵਿਰਾਸਤੀ ਖੇਡਾਂ ਜਿੰਦਾਬਾਦ, ਆਪਣੀਆਂ ਵਿਰਾਸਤੀ ਖੇਡਾਂ ਜਿੰਦਾਬਾਦ। ਮੇਰੇ ਵੱਲੋਂ ਅਤੇ ਮੇਰੇ ਚੈਨਲ ਵੱਲੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਵੀਰੇ ਧੰਨਵਾਦ। ਜਿਹੜੇ ਜਿਹੜੇ ਕਬੂਤਰਬਾਜ਼ ਭਰਾਵਾਂ ਨੇ ਵੀ, ਕਈ ਸਤਿਕਾਰਯੋਗ ਤੇ ਸਟਾਰ ਕਬੂਤਰਬਾਜ਼ ਸਾਹਮਣੇ ਆਏ, ਉਹਨਾਂ ਦਾ ਵੀ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਸੀਂ ਬਹੁਤ ਸਹਿਯੋਗ ਦਿੱਤਾ। ਤੁਹਾਡੇ ਸਹਿਯੋਗ ਕਰਕੇ, ਤੁਹਾਡੇ ਅੱਗੇ ਆਉਣ ਕਰਕੇ ਜਿਹੜੀਆਂ ਆਪਣੀਆਂ ਖੇਡਾਂ ਨੇ ਵੀਰੇ, ਇਹ ਦੁਬਾਰਾ ਤੋਂ ਬਹਾਲ ਹੋ ਗਈਆਂ।
ਜਿਹੜੇ ਸਟਾਰ ਕਬੂਤਰਬਾਜ਼ ਖਿਡਾਰੀ ਆਪਣੇ ਭਰਾ ਸਾਰੇ, ਹੈ ਨਾ, ਇਕਜੁੱਟ ਹੋ ਕੇ ਸਾਹਮਣੇ ਆਏ ਨੇ, ਉਹਨਾਂ ਦਾ ਵੀ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ। ਜਿਹੜੇ ਡੌਗਾਂ ਦੇ ਸ਼ੌਕੀਨ, ਘੋੜਿਆਂ ਵਾਲੇ, ਬਲਦਾਂ ਵਾਲੇ, ਕੁੱਕੜਾਂ ਵਾਲੇ, ਸਾਰੇ ਇਕਜੁੱਟ ਹੋ ਕੇ ਜਿਨ੍ਹਾਂ ਨੇ ਵੀਰੇ ਆਪਣੀ ਏਕਤਾ ਦਾ ਸਬੂਤ ਦਿੱਤਾ, ਆਪਣੀ ਏਕਤਾ ਦਾ ਸਬੂਤ ਦਿੱਤਾ, ਤੁਸੀਂ ਸਾਰਿਆਂ ਨੇ ਐਡਾ ਵੱਡਾ ਇਕੱਠ ਦਿਖਾਇਆ ਸਰਕਾਰ ਨੂੰ, ਤੁਹਾਡਾ ਸਾਰਿਆਂ ਦਾ ਬਾਈ ਬਹੁਤ ਬਹੁਤ ਧੰਨਵਾਦ। ਤੁਸੀਂ ਸਾਰੇ ਹੀ ਵਧਾਈ ਦੇ ਪਾਤਰ ਹੋ। ਬਾਕੀ ਮੌਜੂਦਾ ਸਰਕਾਰ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਵਿਰਾਸਤੀ ਖੇਡਾਂ ਨੂੰ ਦੁਬਾਰਾ ਤੋਂ ਮਨਜ਼ੂਰੀ ਦੇ ਦਿੱਤੀ, ਬਿੱਲ ਪਾਸ ਕੀਤਾ। ਜਿਹੜੇ ਜਿਹੜੇ NRI ਭਰਾਵਾਂ ਦਾ ਜਾਂ ਜਿਹੜੇ ਜਿਹੜੇ ਖੇਡ ਮੰਤਰੀ ਜਿੰਨੇ ਵੀ, ਕੁਝ ਮੈਨੂੰ ਨਾਂ ਨਹੀਂ ਪਤਾ ਭਰਾਵਾਂ ਦਾ, ਪਰ A ਤੋਂ ਲੈ ਕੇ Z ਤੱਕ ਜਿੰਨੇ ਵੀ ਵੀਰਾਂ ਨੇ ਸਹਿਯੋਗ ਦਿੱਤਾ ਸਾਡੀ ਵਿਰਾਸਤੀ ਖੇਡਾਂ ਨੂੰ, ਸਾਡੀਆਂ ਵਿਰਾਸਤੀ ਖੇਡਾਂ ਨੂੰ ਬਹਾਲ ਕਰਨ ਦੇ ਵਿੱਚ, ਬਾਈ ਮੇਰੇ ਵੱਲੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਮੇਰੇ ਚੈਨਲ ਵੱਲੋਂ ਵੀ ਤੇ ਮੇਰੇ ਵੱਲੋਂ ਵੀ। ਜਿੰਨੇ ਵੀ ਕਬੂਤਰਬਾਜ਼ ਵੀਰ, ਮੌਜੂਦਾ ਸਰਕਾਰ ਤੇ ਸਹਿਯੋਗੀ ਸੱਜਣ, ਮੇਰੇ ਵੱਲੋਂ ਤੁਹਾਡਾ ਬਹੁਤ ਬਹੁਤ ਬਾਈ ਧੰਨਵਾਦ ਸਾਰਿਆਂ ਦਾ। ਆਪਣੀਆਂ ਵਿਰਾਸਤੀ ਖੇਡਾਂ ਜਿੰਦਾਬਾਦ, ਆਪਣੀਆਂ ਵਿਰਾਸਤੀ ਖੇਡਾਂ ਜਿੰਦਾਬਾਦ। ਤੇ ਬਾਕੀ ਖਿਮਾ ਦਾ ਯਾਚਕ ਆਂ ਤੁਹਾਡੇ ਸਾਰਿਆਂ ਕੋਲੋਂ, ਕਿਉਂਕਿ ਵੀਡੀਓ ਪਾਉਣ ਦੇ ਵਿੱਚ ਥੋੜ੍ਹੀ ਜਿਹੀ ਦੇਰੀ ਹੋ ਗਈ ਬਾਈ, ਤਾਂ ਮਾਫ ਕਰਨਾ ਮੇਰੇ ਭਰਾ, ਜਿੰਨੇ ਵੀ ਚੈਨਲ ਦੇ ਨਾਲ ਜੁੜੇ ਹੋਏ ਨੇ। ਇੱਕ ਵਾਰ ਫੇਰ ਤੋਂ ਆਪਣੀਆਂ ਵਿਰਾਸਤੀ ਖੇਡਾਂ ਜਿੰਦਾਬਾਦ, ਆਪਣੀਆਂ ਵਿਰਾਸਤੀ ਖੇਡਾਂ ਜਿੰਦਾਬਾਦ। ਆਉਣ ਵਾਲੇ ਸਮੇਂ ਦੇ ਵਿੱਚ ਹੁਣ ਆਪਾਂ ਦੁਬਾਰਾ ਤੋਂ ਆਪਣੇ ਚੈਨਲ ਦੇ ਉੱਤੇ ਵਧੀਆ ਵਧੀਆ ਵੀਡੀਓ, ਵਧੀਆ ਵਧੀਆ ਜਿਹੜੇ ਪ੍ਰੋਡਕਟ ਨੇ ਬਾਹਰਲੇ, ਉਹ ਆਪਣੀ ਵੀਡੀਓ ਆਪਣੇ ਚੈਨਲ ਦੇ ਵਿੱਚ ਆਪਾਂ ਅਪਲੋਡ ਕਰਦੇ ਰਿਹਾ ਕਰਾਂਗੇ ਤੁਹਾਡੇ ਦੇ ਨਾਲ। ਤਾਂ ਚੈਨਲ ਦੇ ਨਾਲ ਵੀਰੇ ਜੁੜੇ ਰਹੋ ਮੇਰੇ ਭਰਾ। ਜਿਹੜੇ ਜਿਹੜੇ ਵੀਰ ਚੈਨਲ ਦੇ ਨਾਲ ਜੁੜੇ ਹੋਏ ਨੇ, ਚੈਨਲ ਸਬਸਕ੍ਰਾਈਬ ਕਰਿਆ ਹੋਇਆ, ਤੁਹਾਡਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ। ਜਿਹੜੇ ਜਿਹੜੇ ਭਰਾ ਚੈਨਲ ਦੇ ਨਾਲ ਜੁੜੇ ਹੋਏ ਨੇ, ਜਿੰਨੇ ਵੀ ਵਿਰਾਸਤੀ ਖੇਡਾਂ ਦੇ ਸ਼ੌਕੀਨ ਚੈਨਲ ਦੇ ਨਾਲ ਜੁੜੇ ਹੋਏ ਨੇ, ਵੀਡੀਓ ਦੇਖ ਰਹੇ ਨੇ, ਤਾਂ ਮੇਰੇ ਵੱਲੋਂ ਬਾਈ ਆਪਣੀਆਂ ਵਿਰਾਸਤੀ ਖੇਡਾਂ ਜਿੰਦਾਬਾਦ, ਆਪਣੀਆਂ ਵਿਰਾਸਤੀ ਖੇਡਾਂ ਜਿੰਦਾਬਾਦ। ਸਾਰੇ ਹੀ ਜਗਤ ਦਾ, ਸਾਰੇ ਹੀ ਖੇਡ ਪ੍ਰੇਮੀਆਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਦੁਬਾਰਾ ਤੋਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣੀਆਂ ਵਿਰਾਸਤੀ ਖੇਡਾਂ ਨੂੰ ਬਹਾਲ ਕਰਨ ਦੇ ਵਿੱਚ ਆਪਣਾ ਸਹਿਯੋਗ ਪਾਇਆ। ਬੱਚੇ ਤੋਂ ਲੈ ਕੇ, ਬੀਬੀਆਂ ਭੈਣਾਂ ਤੋਂ ਲੈ ਕੇ ਬਜ਼ੁਰਗਾਂ ਤੱਕ, ਜਿਨ੍ਹਾਂ ਨੇ ਸਾਡੀ ਵਿਰਾਸਤੀ ਖੇਡਾਂ ਦੇ ਵਿੱਚ ਹਾਰਾ ਨਾਅਰਾ ਮਾਰਿਆ, ਹੈ ਨਾ, ਉਹਨਾਂ ਸਾਰਿਆਂ ਦਾ ਮੇਰੇ ਵੱਲੋਂ ਬਹੁਤ ਬਹੁਤ ਬਾਈ ਧੰਨਵਾਦ। ਰਾਜੀ ਖੁਸ਼ੀ ਤੇ ਚੜ੍ਹਦੀ ਕਲਾ ਦੇ ਵਿੱਚ ਰਹੋ ਸਾਰੇ। ਬਾਬਾ ਨਾਨਕ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਵੀਰੇ ਸਾਰਿਆਂ ਨੂੰ। ਧੰਨਵਾਦ ਜੀ ਸਾਰੇ ਭਰਾਵਾਂ ਦਾ।